ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮਾਂ ਦਾ ਪਿਆਰ ਇਸ ਦੁਨੀਆ ਵਿੱਚ ਸਭ ਤੋਂ ਅਨਮੋਲ ਖਜ਼ਾਨਾ ਹੈ। ਇੱਕ ਮਾਂ ਆਪਣੇ ਬੱਚੇ ਲਈ ਆਪਣੀ ਜਾਨ ਵੀ ਦੇ ਦਿੰਦੀ ਹੈ। ਉਹੀ ਮਾਂ ਜੇ ਮਤਰੇਈ ਬਣ ਜਾਵੇ ਤਾਂ ਉਹ ਪੱਥਰ ਤੋਂ ਵੀ ਕਠੋਰ ਹੋ ਜਾਂਦੀ ਹੈ। ਇਹ ਕਹਾਣੀ ਹੈ ਇੱਕ ਮਾਸੂਮ ਬੱਚੇ ਦੀ, ਜਿਸਨੇ 6 ਸਾਲ ਦੀ ਉਮਰ ਵਿੱਚ ਆਪਣੀ ਮਾਂ ਨੂੰ ਖੋ ਦਿੱਤਾ। ਉਸ ਦੀ ਮਤਰੇਈ ਮਾਂ ਨੇ ਉਸ ਨੂੰ ਇੰਨਾ ਸਤਾਇਆ ਕਿ ਉਹ ਔਰਤਾਂ ਦੇ ਨਾਮ ਤੋਂ ਕੰਬਣ ਲੱਗ ਗਿਆ। ਭੁੱਖ, ਪਿਆਸ ਅਤੇ ਮਾਰ ਨਾਲ ਤੜਫਦੇ ਹੋਏ ਉਸਨੇ ਇੱਕ ਦਿਨ ਆਪਣੀਆਂ ਅੱਖਾਂ ਹੀ ਬੰਦ ਕਰ ਲਈਆਂ। ਪਰ ਕਹਿੰਦੇ ਨੇ, ਜਿਸ ਦਾ ਕੋਈ ਨਹੀਂ ਹੁੰਦਾ, ਉਸ ਦਾ ਉੱਪਰ ਵਾਲਾ ਹੁੰਦਾ ਹੈ। ਕੀ ਹੋਇਆ ਉਸ ਬੱਚੇ ਦਾ? ਕੀ ਉਸ ਨੂੰ ਕਦੇ ਸੱਚਾ ਪਿਆਰ ਮਿਲਿਆ ਜਾਂ ਉਸ ਦੀ ਜ਼ਿੰਦਗੀ ਹਮੇਸ਼ਾ ਲਈ ਹਨੇਰੇ ਵਿੱਚ ਡੁੱਬ ਗਈ? ਪੂਰੀ ਕਹਾਣੀ ਨੂੰ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਸੁਣਨਾ ਜੀ। ਉੱਤਰ ਪ੍ਰਦੇਸ਼ ਦੇ ਰਾਮਪੁਰ ਵਿੱਚ ਇੱਕ ਛੋਟਾ ਜਿਹਾ ਰਵੀ ਨਾਮ ਦਾ ਬੱਚਾ ਰਹਿੰਦਾ ਸੀ। ਉਸ ਦੀ ਦੁਨੀਆ ਵਿੱਚ ਉਦੋਂ ਤੱਕ ਖੁਸ਼ੀਆਂ ਹੀ ਖੁਸ਼ੀਆਂ ਸਨ, ਜਦੋਂ ਤੱਕ ਉਸ ਦੀ ਮਾਂ ਜਿੰਦਾ ਸੀ। ਮਾਂ ਦੀ ਗੋਦ ਉਸ ਲਈ ਪੂਰੀ ਦੁਨੀਆ ਸੀ, ਪਰ ਰੱਬ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਰਵੀ ਸਿਰਫ 6 ਸਾਲ ਦਾ ਹੀ ਸੀ, ਜਦੋਂ ਇੱਕ ਲੰਬੀ ਬਿਮਾਰੀ ਨੇ ਉਸ ਦੀ ਮਾਂ ਨੂੰ ਉਸ ਤੋਂ ਹਮੇਸ਼ਾ ਲਈ ਖੋਹ ਲਿਆ ਸੀ। ਰਵੀ ਲਈ ਤਾਂ ਹਨੇਰਾ ਹੋ ਗਿਆ ਸੀ। ਉਸ ਦਾ ਪਿਤਾ ਆਪਣੀ ਪਤਨੀ ਦੇ ਜਾਣ ਤੋਂ ਬਾਅਦ ਟੁੱਟ ਗਿਆ ਸੀ। ਰਵੀ ਦੀ ਦੇਖਭਾਲ ਲਈ ਉਸਨੇ ਹਿੰਮਤ ਕੀਤੀ ਅਤੇ ਕੁਝ ਸਮੇਂ ਬਾਅਦ ਪਿੰਡ ਦੀ ਇੱਕ ਔਰਤ ਸੁਨੀਤਾ ਨਾਲ ਦੂਸਰਾ ਵਿਆਹ ਕਰਾ ਲਿਆ। ਸੁਨੀਤਾ ਜਦੋਂ ਨਵੀਂ-ਨਵੀਂ ਘਰ ਵਿੱਚ ਆਈ ਤਾਂ ਉਸਨੇ ਰਵੀ ਨੂੰ ਇੰਨਾ ਪਿਆਰ ਕੀਤਾ, ਇੰਨਾ ਮਿੱਠਾ ਬੋਲੀ ਕਿ ਰਵੀ ਨੂੰ ਲੱਗਿਆ ਸ਼ਾਇਦ ਰੱਬ ਨੇ ਉਸ ਦੀ ਮਾਂ ਵਾਪਸ ਭੇਜ ਦਿੱਤੀ ਹੈ। ਉਸ ਨੂੰ ਪੁੱਤ-ਪੁੱਤ ਕਹਿੰਦੀ ਤੇ ਉਸ ਦੇ ਸਿਰ 'ਤੇ ਹੱਥ ਫੇਰਦੀ। ਪਰ ਇਹ ਸਭ ਥੋੜ੍ਹੇ ਹੀ ਦਿਨਾਂ ਦਾ ਦਿਖਾਵਾ ਸੀ। ਜਦੋਂ ਹੀ ਸੁਨੀਤਾ ਨੂੰ ਲੱਗਿਆ ਕਿ ਘਰ ਵਿੱਚ ਉਸ ਦਾ ਰਾਜ ਹੈ, ਤਾਂ ਉਸ ਦਾ ਅਸਲੀ ਚਿਹਰਾ ਸਾਹਮਣੇ ਆਇਆ। ਰਵੀ ਉਸ ਨੂੰ ਆਪਣੀ ਸੌਂਕਣ ਦੀ ਨਿਸ਼ਾਨੀ ਲੱਗਦਾ ਸੀ। ਉਹ ਉਸ ਨੂੰ ਇੱਕ ਕੰਡੇ ਦੀ ਤਰ੍ਹਾਂ ਸਮਝਦੀ ਸੀ ਤੇ ਉਸ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੀ ਸੀ। ਰਵੀ ਦਾ ਬਚਪਨ ਉਸ ਲਈ ਸਜ਼ਾ ਬਣ ਗਿਆ ਸੀ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਸ ਨੂੰ ਜਗਾ ਦਿੱਤਾ ਜਾਂਦਾ। ਛੋਟੇ-ਛੋਟੇ ਹੱਥਾਂ ਨਾਲ ਗੋਹਾ ਸੁੱਟਣਾ, ਬਾਲਟੀਆਂ ਨਾਲ ਮੱਝਾਂ ਨੂੰ ਪਾਣੀ ਪਿਆਉਣਾ, ਸਰਦੀਆਂ ਵਿੱਚ ਠੰਡੇ ਪਾਣੀ ਨਾਲ ਭਾਂਡੇ ਧੋਣਾ, ਘਰ ਦੀ ਸਾਫ਼-ਸਫਾਈ, ਕੱਪੜੇ ਧੋਣਾ, ਸਾਰਾ ਬੋਝ ਉਸ 'ਤੇ ਹੀ ਪਾ ਦਿੱਤਾ ਗਿਆ। ਠੰਢ ਨਾਲ ਉਸ ਦੀਆਂ ਉਂਗਲੀਆਂ ਆਕੜ ਜਾਂਦੀਆਂ, ਪਿੱਠ ਦੁਖਣ ਲੱਗ ਜਾਂਦੀ, ਪਰ ਉਹ ਇਹ ਕਹਿੰਦਾ ਤਾਂ ਕਿਸ ਨੂੰ ਕਹਿੰਦਾ? ਖਾਣ ਦੇ ਮਾਮਲੇ ਵਿੱਚ ਤਾਂ ਉਸ 'ਤੇ ਬਹੁਤ ਜ਼ੁਲਮ ਹੁੰਦਾ ਸੀ। ਸੁਨੀਤਾ ਆਪਣੇ ਅਤੇ ਆਪਣੇ ਪਤੀ ਰਮੇਸ਼ ਲਈ ਤਾਜ਼ੀਆਂ ਰੋਟੀਆਂ ਅਤੇ ਸਬਜ਼ੀ ਬਣਾਉਂਦੀ ਤੇ ਰਵੀ ਲਈ ਰਾਤ ਦੀਆਂ ਬਚੀਆਂ ਹੋਈਆਂ ਸੁੱਕੀਆਂ ਰੋਟੀਆਂ ਦੇ ਨਾਲ ਲੂਣ-ਮਿਰਚ ਲਾ ਦਿੰਦੀ। ਕਈ-ਕਈ ਰਾਤਾਂ ਉਹ ਭੁੱਖਾ ਰਹਿੰਦਾ। ਆਪਣੇ ਹੱਥ ਢਿੱਡ 'ਤੇ ਰੱਖ ਕੇ ਹੰਝੂਆਂ ਨਾਲ ਆਪਣੀ ਭੁੱਖ ਮਿਟਾ ਲੈਂਦਾ। ਜੇ ਕਦੇ ਉਹ ਭੁੱਖ ਬਰਦਾਸ਼ਤ ਨਾ ਹੁੰਦੀ ਤਾਂ ਉਹ ਹਿੰਮਤ ਕਰਕੇ ਸੁਨੀਤਾ ਨੂੰ ਕਹਿੰਦਾ, "ਮਾਂ, ਭੁੱਖ ਲੱਗੀ ਹੈ।" ਤਾਂ ਸੁਨੀਤਾ ਜ਼ਹਿਰੀਲੀਆਂ ਨਜ਼ਰਾਂ ਨਾਲ ਉਸ ਨੂੰ ਘੂਰਦੀ ਅਤੇ ਗੁੱਸੇ ਵਿੱਚ ਕਹਿੰਦੀ, "ਜਿੰਨਾ ਮਿਲਿਆ ਖਾ ਲੈ, ਨਹੀਂ ਕੱਲ੍ਹ ਨੂੰ ਇਹ ਵੀ ਨਹੀਂ ਮਿਲਣਾ।" ਕਈ ਵਾਰ ਤਾਂ ਉਸਦੇ ਥੱਪੜ ਮਾਰਦੀ ਤੇ ਥੱਪੜਾਂ ਦੇ ਨਿਸ਼ਾਨ ਉਸ ਦੀਆਂ ਗੱਲ੍ਹਾਂ 'ਤੇ ਕਈ-ਕਈ ਦਿਨ ਰਹਿੰਦੇ। ਉਸਦੇ ਪਾਪਾ ਇਹ ਸਾਰਾ ਕੁਝ ਦੇਖਦੇ, ਪਰ ਕੁਝ ਨਾ ਕਹਿੰਦੇ। ਸ਼ਾਇਦ ਉਹ ਸੁਨੀਤਾ ਤੋਂ ਡਰਦਾ ਸੀ ਜਾਂ ਫਿਰ ਉਸਦੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਆਪਣੀ ਪਹਿਲੀ ਘਰਵਾਲੀ ਦੀ ਨਿਸ਼ਾਨੀ ਲਈ ਕੁਝ ਬੋਲ ਸਕੇ।
ਰਵੀ ਨੂੰ ਉਸ ਦੇ ਪਾਪਾ ਦੀ ਇਹ ਚੁੱਪੀ ਹੋਰ ਵੀ ਇਕੱਲਾ ਕਰ ਦਿੰਦੀ ਸੀ ਤੇ ਉਹ ਘਰ ਦੇ ਕਿਸੇ ਕੋਨੇ ਵਿੱਚ ਬੈਠ ਕੇ ਆਪਣੀ ਮਰੀ ਹੋਈ ਮਾਂ ਨੂੰ ਯਾਦ ਕਰਦਾ ਤੇ ਰੋਂਦਾ ਰਹਿੰਦਾ। ਸਕੂਲ ਜਾਣਾ ਉਸ ਲਈ ਥੋੜ੍ਹੀ ਰਾਹਤ ਦੀ ਗੱਲ ਸੀ, ਪਰ ਉੱਥੇ ਵੀ ਉਹ ਸਹਿਮਿਆ-ਸਹਿਮਿਆ ਰਹਿੰਦਾ। ਉਸ ਦੇ ਕੱਪੜੇ ਗੰਦੇ ਹੁੰਦੇ ਤਾਂ ਦੂਸਰੇ ਜਵਾਕ ਉਸ ਤੋਂ ਦੂਰ ਭੱਜਦੇ। ਲੰਚ ਬ੍ਰੇਕ ਵਿੱਚ ਜਦੋਂ ਉਹ ਦੂਸਰੇ ਬੱਚਿਆਂ ਦੇ ਟਿਫ਼ਨ ਵਿੱਚ ਵਧੀਆ ਖਾਣਾ ਦੇਖਦਾ ਤਾਂ ਉਸ ਦਾ ਦਿਲ ਰੋ ਪੈਂਦਾ। ਗੁਆਂਢ ਵਿੱਚ ਇੱਕ ਆਰਤੀ ਨਾਮ ਦੀ ਔਰਤ ਇਕੱਲੀ ਰਹਿੰਦੀ ਸੀ। ਉਸ ਦਾ ਪਤੀ ਕੁਝ ਸਾਲ ਪਹਿਲਾਂ ਗੁਜ਼ਰ ਗਿਆ ਸੀ ਤੇ ਉਸ ਦਾ ਕੋਈ ਬੱਚਾ ਵੀ ਨਹੀਂ ਸੀ। ਆਰਤੀ ਜਦੋਂ ਰਵੀ ਦੀ ਹਾਲਤ ਦੇਖਦੀ ਤਾਂ ਉਸ ਨੂੰ ਬਹੁਤ ਬੁਰਾ ਲੱਗਦਾ। ਉਹ ਜਾਣਦੀ ਸੀ ਕਿ ਸੁਨੀਤਾ ਉਸ 'ਤੇ ਕਿੰਨਾ ਕਹਿਰ ਢਾਹੁੰਦੀ ਹੈ। ਜਦੋਂ ਵੀ ਉਸ ਨੂੰ ਮੌਕਾ ਮਿਲਦਾ ਤਾਂ ਉਹ ਆਪਣੀ ਰੋਟੀ ਵਿੱਚੋਂ ਅੱਧੀ ਰੋਟੀ ਰਵੀ ਨੂੰ ਦੇ ਦਿੰਦੀ ਜਾਂ ਉਸ ਦੇ ਹੱਥ 'ਤੇ ਗੁੜ ਰੱਖ ਦਿੰਦੀ। ਰਵੀ ਨੂੰ ਉਹ ਫ਼ਰਿਸ਼ਤੇ ਵਾਂਗ ਲੱਗਦੀ ਸੀ। ਜਦੋਂ ਉਸ ਦੇ ਸਿਰ 'ਤੇ ਹੱਥ ਫੇਰਦੀ ਤਾਂ ਉਸ ਨੂੰ ਮਾਂ ਦੀ ਮਮਤਾ ਮਹਿਸੂਸ ਹੁੰਦੀ ਸੀ। ਆਰਤੀ ਸਿੱਧਾ ਤਾਂ ਸੁਨੀਤਾ ਨੂੰ ਕੁਝ ਕਹਿਣ ਤੋਂ ਡਰਦੀ ਸੀ, ਪਰ ਰਵੀ ਦੀ ਹਾਲਤ ਦੇਖ ਕੇ ਉਸ ਦਾ ਖ਼ੂਨ ਖੌਲਦਾ ਰਹਿੰਦਾ। ਇੱਕ ਰਾਤ ਕੜਾਕੇ ਦੀ ਠੰਢ ਪੈ ਰਹੀ ਸੀ ਤੇ ਠੰਢੀ ਹਵਾ ਚੱਲ ਰਹੀ ਸੀ। ਰਵੀ ਨੂੰ ਬਹੁਤ ਤੇਜ਼ ਬੁਖ਼ਾਰ ਸੀ ਤੇ ਠੰਢ ਨਾਲ ਕੰਬ ਰਿਹਾ ਸੀ। ਉਸ ਦੇ ਉੱਤੇ ਇੱਕ ਪਤਲੀ ਚਾਦਰ ਲਈ ਹੋਈ ਸੀ, ਜੋ ਉਸ ਦੀ ਠੰਢ ਨਹੀਂ ਰੋਕ ਰਹੀ ਸੀ। ਉਸ ਨੇ ਹਿੰਮਤ ਕਰਕੇ ਆਵਾਜ਼ ਦਿੱਤੀ, "ਮਾਂ, ਠੰਢ ਲੱਗ ਰਹੀ ਹੈ, ਸਰੀਰ ਦੁਖ ਰਿਹਾ ਹੈ।" ਸੁਨੀਤਾ, ਜੋ ਆਪ ਮੋਟੀ ਰਜ਼ਾਈ ਲਈ ਪਈ ਸੀ, ਗੁੱਸੇ ਵਿੱਚ ਬੋਲੀ, "ਮਰਦਾ ਕਿਉਂ ਨਹੀਂ ਤੂੰ? ਚੈਨ ਨਾਲ ਸੌਣ ਵੀ ਨਹੀਂ ਦਿੰਦਾ। ਚੁੱਪ ਕਰਕੇ ਪਿਆ ਰਹਿ, ਸਵੇਰੇ ਉੱਠ ਕੇ ਕੰਮ ਵੀ ਕਰਨਾ ਹੈ, ਕੋਈ ਬਹਾਨਾ ਨਹੀਂ ਚੱਲੇਗਾ ਤੇਰਾ।" ਰਵੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਦਰਦ, ਭੁੱਖ, ਠੰਢ ਅਤੇ ਇਕੱਲੇਪਣ ਨਾਲ ਪੂਰੀ ਰਾਤ ਸਿਸਕਦਾ ਰਿਹਾ। ਉਸ ਨੂੰ ਲੱਗ ਰਿਹਾ ਸੀ ਕਿ ਉਹ ਹੌਲੀ-ਹੌਲੀ ਜੰਮ ਰਿਹਾ। ਉਸ ਦੇ ਸਾਹ ਭਾਰੀ ਹੋ ਰਹੇ ਸਨ। ਅਗਲੀ ਸਵੇਰ ਆਰਤੀ ਨੇ ਰਵੀ ਨੂੰ ਝਾੜੂ ਲਾਉਂਦੇ ਹੋਏ ਦੇਖਿਆ। ਉਸ ਦਾ ਚਿਹਰਾ ਬੁਖ਼ਾਰ ਨਾਲ ਲਾਲ ਸੀ, ਬੁੱਲ੍ਹ ਨੀਲੇ ਹੋਏ ਪਏ ਸਨ। ਉਹ ਕੰਬ ਰਿਹਾ ਸੀ, ਇਸ ਤਰ੍ਹਾਂ ਲੱਗਦਾ ਸੀ ਕਿ ਉਹ ਕਦੋਂ ਵੀ ਡਿੱਗ ਸਕਦਾ ਹੈ। ਆਰਤੀ ਤੋਂ ਇਹ ਬਰਦਾਸ਼ਤ ਨਾ ਹੋਇਆ। ਉਸ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਤੇ ਉਹ ਸਿੱਧਾ ਰਵੀ ਦੇ ਘਰ ਪਹੁੰਚੀ। ਸੁਨੀਤਾ ਅਤੇ ਰਮੇਸ਼ ਅੱਗ ਸੇਕ ਰਹੇ ਸਨ। ਆਰਤੀ ਨੇ ਸੁਨੀਤਾ ਨੂੰ ਗੁੱਸੇ ਵਿੱਚ ਕਿਹਾ, "ਭੈਣ, ਅੰਨ੍ਹੀ ਹੋ ਗਈ ਹੈਂ? ਦਿਲ ਪੱਥਰ ਹੋ ਗਿਆ ਹੈ ਤੇਰਾ? ਇਸ ਬੱਚੇ ਦੀ ਹਾਲਤ ਦੇਖ, ਬੁਖ਼ਾਰ ਨਾਲ ਹੀ ਤਪ ਰਿਹਾ ਹੈ ਤੇ ਤੂੰ ਇਸ ਤੋਂ ਇਸ ਠੰਢ ਵਿੱਚ ਕੰਮ ਕਰਵਾ ਰਹੀ ਹੈਂ।" ਸੁਨੀਤਾ ਕਹਿਣ ਲੱਗੀ, "ਤੈਨੂੰ ਬੜੀ ਹਮਦਰਦੀ ਹੈ ਇਸ ਨਾਲ। ਜਦੋਂ ਦੇਖੋ ਸਾਡੇ ਘਰ ਦੀ ਜਾਸੂਸੀ ਕਰਦੀ ਰਹਿੰਦੀ ਹੈ। ਮੇਰਾ ਮਤਰੇਆ ਮੁੰਡਾ ਹੈ, ਮੈਂ ਜਿਵੇਂ ਮਰਜ਼ੀ ਰੱਖਾਂ, ਤੂੰ ਕੌਣ ਹੁੰਦੀ ਹੈਂ ਵਿੱਚ ਬੋਲਣ ਵਾਲੀ?" ਆਰਤੀ ਬੋਲੀ, "ਮੈਂ ਇਨਸਾਨ ਹਾਂ ਤੇ ਇਹ ਇੱਕ ਬੱਚਾ ਵੀ ਇਨਸਾਨ ਹੈ। ਤੂੰ ਮਾਂ ਕਹਾਉਣ ਦੇ ਲਾਇਕ ਨਹੀਂ।" ਰਮੇਸ਼ ਬਾਈ, ਤੂੰ ਇੱਕ ਪਿਤਾ ਹੈਂ ਜਾਂ ਪੱਥਰ ਦੀ ਮੂਰਤ? ਅੱਖਾਂ ਦੇ ਸਾਹਮਣੇ ਆਪਣਾ ਬੱਚਾ ਮਰ ਰਿਹਾ ਤੇ ਤੂੰ ਚੁੱਪ ਬੈਠਾ ਹੈਂ। ਰਮੇਸ਼ ਨੇ ਸ਼ਰਮ ਨਾਲ ਨਜ਼ਰਾਂ ਝੁਕਾ ਲਈਆਂ। ਉਸ ਦੇ ਚਿਹਰੇ 'ਤੇ ਲਾਚਾਰ ਤੇ ਪਛਤਾਵਾ ਸਾਫ਼ ਦਿਖ ਰਿਹਾ ਸੀ। ਰੌਲਾ ਸੁਣ ਕੇ ਆਂਢੀ-ਗੁਆਂਢੀ ਵੀ ਆ ਗਏ। ਆਰਤੀ ਅੱਗੇ ਵਧੀ ਤੇ ਉਸ ਨੇ ਰਵੀ ਦਾ ਹੱਥ ਫੜ ਲਿਆ। ਉਸ ਦਾ ਸਰੀਰ ਭੱਠੀ ਦੇ ਵਾਂਗ ਤਪ ਰਿਹਾ ਸੀ। ਆਰਤੀ ਨੇ ਕਿਹਾ, "ਮੈਂ ਇਸ ਨੂੰ ਆਪਣੇ ਨਾਲ ਲਿਜਾ ਰਹੀ ਹਾਂ। ਜੇ ਤੁਸੀਂ ਇਸ ਦੀ ਦੇਖਭਾਲ ਨਹੀਂ ਕਰ ਸਕਦੇ ਤਾਂ ਮੈਂ ਇਸ ਨੂੰ ਪਾਲਾਂਗੀ। ਅੱਜ ਤੋਂ ਇਹ ਮੇਰਾ ਮੁੰਡਾ ਹੈ।" ਸੁਨੀਤਾ ਬੋਲੀ, "ਐਵੇਂ ਕਿਵੇਂ ਲੈ ਜਾਵੇਂਗੀ?
ਇਹ ਮੇਰੇ ਪਤੀ ਦਾ ਮੁੰਡਾ ਹੈ।" ਆਰਤੀ ਕਹਿਣ ਲੱਗੀ। ਜਦੋਂ ਪਤੀ ਦਾ ਮੁੰਡਾ ਠੰਢ ਤੇ ਬੁਖ਼ਾਰ ਨਾਲ ਤੜਫ਼ ਰਿਹਾ ਸੀ, ਉਦੋਂ ਕਿੱਥੇ ਸੀ ਇਸ ਦੇ ਮਾਂ-ਬਾਪ? ਆਰਤੀ ਦੇ ਜਵਾਬ ਨੇ ਸੁਨੀਤਾ ਦੀ ਬੋਲਤੀ ਬੰਦ ਕਰ ਦਿੱਤੀ। ਉੱਥੇ ਖੜ੍ਹੇ ਲੋਕਾਂ ਦੀਆਂ ਅੱਖਾਂ ਵਿੱਚ ਸੁਨੀਤਾ ਲਈ ਨਫ਼ਰਤ ਅਤੇ ਆਰਤੀ ਲਈ ਇੱਜ਼ਤ ਸੀ। ਰਮੇਸ਼ ਨੇ ਵੀ ਕੋਈ ਰੋਕ-ਟੋਕ ਨਹੀਂ ਕੀਤੀ ਸੀ। ਸ਼ਾਇਦ ਉਸ ਦੇ ਅੰਦਰ ਦਾ ਸੁੱਤਾ ਹੋਇਆ ਬਾਪ ਜਾਗ ਗਿਆ ਸੀ। ਆਰਤੀ ਬੇਹੋਸ਼ ਰਵੀ ਨੂੰ ਸਹਾਰਾ ਦੇ ਕੇ ਆਪਣੇ ਛੋਟੇ ਜਿਹੇ ਘਰ ਵਿੱਚ ਲੈ ਆਈ। ਰਵੀ ਨੂੰ ਆਪਣੇ ਬਿਸਤਰੇ 'ਤੇ ਪਾਇਆ। ਪਿੰਡ ਦੇ ਵੈਦ ਨੂੰ ਬੁਲਾਇਆ ਅਤੇ ਉਸ ਨੂੰ ਦਵਾਈ ਦਿੱਤੀ। ਉਸ ਦੇ ਮੱਥੇ 'ਤੇ ਰਾਤ ਭਰ ਜਾਗ ਕੇ ਗਿੱਲੀਆਂ ਪੱਟੀਆਂ ਰੱਖੀਆਂ। ਉਸ ਨੇ ਰਵੀ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, "ਤੂੰ ਡਰ ਨਾ ਪੁੱਤ, ਤੇਰੀ ਮਾਂ ਤੈਨੂੰ ਕੁਝ ਨਹੀਂ ਹੋਣ ਦੇਵੇਗੀ।" ਇਹ ਸੁਣ ਕੇ ਰਵੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਪਿਆਰ, ਆਪਣਾਪਣ ਅਤੇ ਚਿੰਤਾ ਉਸ ਨੇ ਕਦੇ ਮਹਿਸੂਸ ਨਹੀਂ ਕੀਤੀ ਸੀ। ਉਸ ਨੂੰ ਲੱਗਿਆ ਕਿ ਉਸ ਦੀ ਅਸਲੀ ਮਾਂ ਹੀ ਆਰਤੀ ਦੇ ਰੂਪ ਵਿੱਚ ਆ ਗਈ ਹੈ। ਆਰਤੀ ਨੇ ਉਸ ਨੂੰ ਗਲ ਨਾਲ ਲਗਾ ਲਿਆ ਤੇ ਸਾਰਾ ਕੁਝ ਦਿੱਤਾ, ਜਿਸ ਦਾ ਉਹ ਹੱਕਦਾਰ ਸੀ: ਪਿਆਰ, ਖਾਣਾ, ਕੱਪੜੇ ਤੇ ਇੱਕ ਮਾਂ ਦੀ ਗੋਦ। ਆਰਤੀ ਗਰੀਬ ਸੀ। ਖੇਤਾਂ ਵਿੱਚ ਮਜ਼ਦੂਰੀ ਕਰਕੇ, ਰਾਤ ਭਰ ਕੱਪੜੇ ਸਿਉਂ ਕੇ ਉਹ ਆਪਣਾ ਅਤੇ ਰਵੀ ਦਾ ਢਿੱਡ ਭਰਦੀ ਸੀ। ਪਰ ਉਸ ਨੇ ਕਦੇ ਵੀ ਰਵੀ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਉਹ ਆਪ ਬੇਹੀ ਰੋਟੀ ਖਾ ਲੈਂਦੀ, ਰਵੀ ਨੂੰ ਹਮੇਸ਼ਾ ਤਾਜ਼ਾ ਅਤੇ ਵਧੀਆ ਖਾਣਾ ਖਵਾਉਂਦੀ। ਰਵੀ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ। ਉਹ ਜਾਣਦਾ ਸੀ ਕਿ ਉਸ ਲਈ ਉਹ ਕਿੰਨੀ ਤਕਲੀਫ਼ ਝੱਲ ਰਹੀ ਹੈ। ਉਸ ਨੇ ਪੜ੍ਹਾਈ ਵਿੱਚ ਆਪਣਾ ਪੂਰਾ ਧਿਆਨ ਲਗਾਇਆ। ਸਕੂਲ ਵਿੱਚੋਂ ਆ ਕੇ ਉਹ ਉਸ ਨਾਲ ਘਰ ਦਾ ਕੰਮ ਕਰਵਾਉਂਦਾ। ਰਵੀ ਦਾ ਬੱਸ ਇੱਕ ਹੀ ਸੁਪਨਾ ਸੀ ਕਿ ਵੱਡਾ ਹੋ ਕੇ ਉਸ ਨੇ ਆਰਤੀ ਮਾਂ ਦੇ ਸਾਰੇ ਦੁੱਖ ਦੂਰ ਕਰਨੇ ਨੇ, ਉਹਨਾਂ ਦੇ ਲਈ ਇੱਕ ਪੱਕਾ ਘਰ ਬਣਾਉਣਾ ਹੈ। ਰਮੇਸ਼ ਕਦੇ-ਕਦੇ ਚੋਰੀਓਂ ਆ ਕੇ ਰਵੀ ਨੂੰ ਦੇਖ ਜਾਂਦਾ ਅਤੇ ਆਰਤੀ ਦਾ ਅਹਿਸਾਨ ਮੰਨਦਾ, ਪਰ ਸੁਨੀਤਾ ਨੇ ਤਾਂ ਉਸ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਹੀ ਦਿੱਤਾ ਸੀ। ਸਮਾਂ ਬੀਤਦਾ ਗਿਆ। ਰਵੀ ਨੇ ਦਸਵੀਂ ਦੀ ਪ੍ਰੀਖਿਆ ਵਧੀਆ ਨੰਬਰਾਂ ਨਾਲ ਪਾਸ ਕੀਤੀ। ਉਹ ਅੱਗੇ ਪੜ੍ਹਨਾ ਚਾਹੁੰਦਾ ਸੀ ਤੇ ਵੱਡਾ ਆਦਮੀ ਬਣਨਾ ਚਾਹੁੰਦਾ ਸੀ। ਪਰ ਉਹ ਜਾਣਦਾ ਸੀ ਕਿ ਉਸ ਦੀ ਮਾਂ ਦੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਉਸ ਨੂੰ ਸ਼ਹਿਰ ਭੇਜ ਸਕੇ। ਆਰਤੀ ਨੇ ਤਾਂ ਉਸ ਦੀ ਪੜ੍ਹਾਈ ਲਈ ਆਪਣੀ ਥੋੜ੍ਹੀ ਜਿਹੀ ਜ਼ਮੀਨ ਵੀ ਗਹਿਣੇ ਰੱਖ ਦਿੱਤੀ ਸੀ। ਇੱਕ ਸ਼ਾਮ ਨੂੰ ਜਦੋਂ ਆਰਤੀ ਥੱਕੀ ਹੋਈ ਆਪਣੀ ਮਸ਼ੀਨ ਚਲਾ ਰਹੀ ਸੀ, ਤਾਂ ਰਵੀ ਉਸ ਦੇ ਕੋਲ ਆ ਕੇ ਬੈਠ ਗਿਆ। ਹੌਲੀ ਜਿਹੇ ਕਿਹਾ, "ਮਾਂ, ਹੁਣ ਮੈਂ ਵੱਡਾ ਹੋ ਗਿਆ ਹਾਂ ਤੇ ਸੋਚ ਰਿਹਾਂ ਦਿੱਲੀ ਚਲਾ ਜਾਵਾਂ। ਉੱਥੇ ਬਹੁਤ ਕੰਮ ਹੈ। ਮੈਂ ਮਿਹਨਤ ਕਰੂੰਗਾ, ਪੈਸੇ ਕਮਾਊਂਗਾ ਤੇ ਤੁਹਾਡੇ ਕੋਲ ਭੇਜਾਂਗਾ। ਫਿਰ ਤੁਹਾਨੂੰ ਇੰਨੀ ਮਿਹਨਤ ਨਹੀਂ ਕਰਨੀ ਪਵੇਗੀ। ਮੈਂ ਤੁਹਾਡੀ ਜ਼ਮੀਨ ਵੀ ਛੁਡਾ ਲਵਾਂਗਾ।" ਆਰਤੀ ਦੇ ਦਿਲ ਵਿੱਚ ਹੌਲ ਜਿਹਾ ਪੈ ਗਿਆ, ਕਿਉਂਕਿ ਰਵੀ ਉਸ ਦੀਆਂ ਅੱਖਾਂ ਦਾ ਤਾਰਾ ਸੀ ਤੇ ਉਸ ਤੋਂ ਦੂਰ ਜਾਣਾ ਉਸ ਨੂੰ ਵਧੀਆ ਨਹੀਂ ਲੱਗਦਾ ਸੀ। ਪਰ ਫਿਰ ਵੀ ਉਹ ਆਪਣੇ ਪੁੱਤ ਦੇ ਸੁਪਨਿਆਂ ਵਿੱਚ ਦੀਵਾਰ ਨਹੀਂ ਬਣਨਾ ਚਾਹੁੰਦੀ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਜਿਨ੍ਹਾਂ ਨੂੰ ਉਸ ਨੇ ਜਲਦੀ ਹੀ ਪੂੰਝ ਲਿਆ ਤੇ ਕਿਹਾ, "ਪੁੱਤ, ਜਿਵੇਂ ਤੇਰੀ ਮਰਜ਼ੀ। ਤੇਰੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਹੈ। ਤੂੰ ਆਪਣਾ ਖ਼ਿਆਲ ਰੱਖਣਾ। ਦਿੱਲੀ ਵੱਡਾ ਸ਼ਹਿਰ ਹੈ, ਉੱਥੋਂ ਦੇ ਲੋਕ ਵੀ ਅਲੱਗ ਹੁੰਦੇ ਨੇ। ਕਿਸੇ 'ਤੇ ਛੇਤੀ ਭਰੋਸਾ ਨਾ ਕਰਨਾ।
ਰਵੀ ਨੇ ਆਰਤੀ ਨੂੰ ਗਲੇ ਲਗਾ ਲਿਆ ਤੇ ਕਿਹਾ, "ਤੁਸੀਂ ਫ਼ਿਕਰ ਨਾ ਕਰੋ, ਮੈਂ ਤੁਹਾਡਾ ਨਾਮ ਰੌਸ਼ਨ ਕਰਾਂਗਾ।" ਫਿਰ ਪਿੰਡ ਦੇ ਜਾਣ-ਪਹਿਚਾਣ ਵਾਲੇ ਟਰੱਕ ਵਾਲੇ ਦੇ ਨਾਲ ਰਵੀ ਦਿੱਲੀ ਪਹੁੰਚ ਗਿਆ। ਰਵੀ ਕੋਲ ਰਹਿਣ ਲਈ ਕੋਈ ਜਗ੍ਹਾ ਵੀ ਨਹੀਂ ਸੀ ਤੇ ਉਸ ਦੀ ਜੇਬ ਵਿੱਚ ਥੋੜ੍ਹੇ ਹੀ ਪੈਸੇ ਸਨ। ਕਈ ਦਿਨ ਭੁੱਖੇ-ਪਿਆਸੇ ਭਟਕਣ ਤੋਂ ਬਾਅਦ ਉਸ ਨੂੰ ਇੱਕ ਦਿਨ ਇੱਕ ਵੱਡੇ ਢਾਬੇ ਵਿੱਚ ਜੂਠੇ ਭਾਂਡੇ ਮਾਂਜਣ ਦਾ ਕੰਮ ਮਿਲਿਆ। ਕੰਮ ਬਹੁਤ ਔਖਾ ਸੀ। ਦਿਨ-ਰਾਤ ਭਾਂਡੇ ਮਾਂਜਣਾ, ਮਾਲਕ ਦੀਆਂ ਗਾਲ੍ਹਾਂ ਸੁਣਨਾ ਤੇ ਪੈਸੇ ਬਹੁਤ ਥੋੜ੍ਹੇ ਮਿਲਣੇ ਸਨ। ਰਾਤ ਨੂੰ ਉਹ ਢਾਬੇ ਦੇ ਪਿੱਛੇ ਬਣੇ ਇੱਕ ਗੰਦੇ ਕਮਰੇ ਵਿੱਚ ਟਾਟ 'ਤੇ ਸੌਂ ਜਾਂਦਾ। ਉੱਥੇ ਆਪਣੀ ਮਾਂ ਨੂੰ ਯਾਦ ਕਰਦਾ। ਉਸ ਦੇ ਹੱਥ ਦੀ ਰੋਟੀ ਯਾਦ ਕਰਦਾ ਤੇ ਅੱਖਾਂ ਵਿੱਚ ਹੰਝੂ ਆ ਜਾਂਦੇ। ਉਸ ਨੂੰ ਲੱਗਦਾ ਉਹ ਕਿੱਥੇ ਆ ਗਿਆ। ਫਿਰ ਉਸ ਨੂੰ ਮਾਂ ਦਾ ਚਿਹਰਾ ਯਾਦ ਆਉਂਦਾ, ਉਸ ਦੀਆਂ ਉਮੀਦਾਂ, ਉਸ ਦਾ ਪਿਆਰ ਤੇ ਫਿਰ ਉਸ ਦੇ ਅੰਦਰ ਫਿਰ ਹਿੰਮਤ ਆ ਜਾਂਦੀ। ਉਹ ਜੀ-ਜਾਨ ਲਾ ਕੇ ਪੂਰੀ ਮਿਹਨਤ ਨਾਲ ਕੰਮ ਕਰਦਾ ਰਿਹਾ। ਉਸ ਦੀਆਂ ਅੱਖਾਂ ਵਿੱਚ ਇੱਕ ਸੁਪਨਾ ਸੀ ਤੇ ਦਿਲ ਵਿੱਚ ਮਾਂ ਦੀਆਂ ਦੁਆਵਾਂ। ਹੌਲੀ-ਹੌਲੀ ਉਸ ਦੀ ਮਿਹਨਤ ਰੰਗ ਲਿਆਈ। ਢਾਬੇ ਦਾ ਮਾਲਕ ਉਸ ਦੀ ਇਮਾਨਦਾਰੀ ਤੇ ਮਿਹਨਤ ਦੇਖ ਕੇ ਖੁਸ਼ ਹੋਇਆ। ਉਸ ਨੇ ਰਵੀ ਨੂੰ ਭਾਂਡੇ ਮਾਂਜਣ ਤੋਂ ਹਟਾ ਕੇ ਚਾਹ ਬਣਾਉਣ ਅਤੇ ਗ੍ਰਾਹਕਾਂ ਨੂੰ ਦੇਣ ਦਾ ਕੰਮ ਸੌਂਪ ਦਿੱਤਾ। ਰਵੀ ਨੇ ਇਹ ਕੰਮ ਵੀ ਦਿਲ ਲਗਾ ਕੇ ਕੀਤਾ। ਉਸ ਦੀ ਬਣਾਈ ਚਾਹ ਲੋਕਾਂ ਨੂੰ ਪਸੰਦ ਆਉਣ ਲੱਗੀ। ਕੁਝ ਸਾਲ ਉਸ ਨੇ ਪੈਸੇ ਜੋੜੇ, ਫਿਰ ਢਾਬੇ ਦੀ ਨੌਕਰੀ ਛੱਡ ਕੇ ਸੜਕ ਕਿਨਾਰੇ ਇੱਕ ਛੋਟੀ ਜਿਹੀ ਚਾਹ ਦੀ ਦੁਕਾਨ ਖੋਲ੍ਹ ਲਈ। ਸ਼ੁਰੂ ਵਿੱਚ ਦਿੱਕਤਾਂ ਆਈਆਂ। ਪਰ ਉਸ ਦੀ ਚਾਹ ਵਿੱਚ ਉਸ ਦੀ ਮਿਹਨਤ ਦਾ ਸਵਾਦ ਸੀ। ਹੌਲੀ-ਹੌਲੀ ਉਸ ਦੀ ਦੁਕਾਨ ਚੱਲ ਪਈ। ਉਸ ਨੇ ਦਿਨ-ਰਾਤ ਇੱਕ ਕਰ ਦਿੱਤਾ। ਦੁਕਾਨ ਛੋਟੀ ਸੀ, ਪਰ ਕਮਾਈ ਵਧੀਆ ਹੋਣ ਲੱਗ ਗਈ। ਉਸ ਨੇ ਦੋ ਮੁੰਡੇ ਹੋਰ ਕੰਮ 'ਤੇ ਰੱਖ ਲਏ। ਜਿਸ ਦਿਨ ਉਸ ਨੂੰ ਪਹਿਲੀ ਠੀਕ-ਠਾਕ ਕਮਾਈ ਹੋਈ, ਉਸ ਨੇ ਸਾਰੇ ਪੈਸੇ ਮਨੀ ਆਰਡਰ ਰਾਹੀਂ ਆਰਤੀ ਦੇ ਕੋਲ ਭੇਜ ਦਿੱਤੇ। ਪਿੰਡ ਦਾ ਡਾਕੀਆ ਜਦੋਂ ਆਰਤੀ ਦੇ ਕੋਲ ਮਨੀ ਆਰਡਰ ਲੈ ਕੇ ਪਹੁੰਚਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਇਹ ਸਿਰਫ਼ ਪੈਸੇ ਨਹੀਂ ਸਨ, ਇਹ ਉਸ ਦੇ ਪੁੱਤ ਦੀ ਪਹਿਲੀ ਕਮਾਈ ਸੀ, ਉਸ ਦਾ ਪਿਆਰ ਸੀ, ਉਸ ਦਾ ਪਸੀਨਾ ਸੀ। ਉਸ ਨੇ ਕੰਬਦੇ ਹੱਥਾਂ ਨਾਲ ਪੈਸੇ ਲਏ ਤੇ ਉਹਨਾਂ ਨੂੰ ਚੁੰਮ ਕੇ ਆਪਣੇ ਮੱਥੇ ਨਾਲ ਲਗਾ ਲਿਆ। ਫਿਰ ਖੁਸ਼ੀ ਨਾਲ ਉਸ ਨੇ ਪੂਰੇ ਆਂਢ-ਗੁਆਂਢ ਵਿੱਚ ਲੱਡੂ ਵੰਡੇ। ਹੁਣ ਰਵੀ ਹਰ ਮਹੀਨੇ ਮਾਈ ਨੂੰ ਪੈਸੇ ਭੇਜਣ ਲੱਗਿਆ। ਉਹ ਹਰ ਰੋਜ਼ ਫ਼ੋਨ 'ਤੇ ਮਾਈ ਨਾਲ ਗੱਲ ਕਰਦਾ ਤੇ ਉਸ ਦੀ ਸਿਹਤ ਬਾਰੇ ਪੁੱਛਦਾ। ਰਵੀ ਦੇ ਭੇਜੇ ਪੈਸਿਆਂ ਨਾਲ ਆਰਤੀ ਨੇ ਸਭ ਤੋਂ ਪਹਿਲਾਂ ਆਪਣੀ ਗਹਿਣੇ ਪਈ ਜ਼ਮੀਨ ਛੁਡਾਈ ਤੇ ਫਿਰ ਟੁੱਟੀ ਹੋਈ ਝੌਂਪੜੀ ਦੀ ਜਗ੍ਹਾ ਇੱਕ ਛੋਟਾ ਜਿਹਾ ਪੱਕਾ ਕਮਰਾ ਬਣਵਾਇਆ। ਹੁਣ ਉਸ ਨੂੰ ਮਜ਼ਦੂਰੀ ਦੇ ਲਈ ਭਟਕਣਾ ਨਹੀਂ ਪੈਂਦਾ ਸੀ। ਰਵੀ ਦਾ ਸੁਪਨਾ ਪੂਰਾ ਹੋ ਰਿਹਾ ਸੀ। ਰਵੀ ਦੀ ਤਰੱਕੀ ਅਤੇ ਆਰਤੀ ਨੂੰ ਪੈਸੇ ਭੇਜਣ ਦੀ ਗੱਲ ਪੂਰੇ ਪਿੰਡ ਵਿੱਚ ਫੈਲ ਗਈ। ਇਹ ਗੱਲ ਸੁਨੀਤਾ ਤੇ ਰਮੇਸ਼ ਦੇ ਕੰਨਾਂ ਤੱਕ ਵੀ ਪਹੁੰਚੀ। ਸੁਨੀਤਾ, ਜਿਸ ਨੇ ਰਵੀ ਨੂੰ ਹਮੇਸ਼ਾ ਦੁੱਖ ਹੀ ਦਿੱਤੇ ਸੀ, ਉਸ ਦੇ ਮਨ ਵਿੱਚ ਹੁਣ ਲਾਲਚ ਆ ਗਿਆ। ਰਵੀ ਦੀ ਕਮਾਈ ਉਸ ਨੂੰ ਆਪਣੀ ਲੱਗਣ ਲੱਗੀ। ਉਸ ਨੇ ਰਮੇਸ਼ ਨੂੰ ਭੜਕਾਉਣਾ ਸ਼ੁਰੂ ਕੀਤਾ ਕਿ ਤੁਹਾਡਾ ਮੁੰਡਾ ਦਿੱਲੀ ਵਿੱਚ ਨੋਟਾਂ ਨਾਲ ਖੇਡ ਰਿਹਾ ਹੈ ਤੇ ਸਾਰੇ ਪੈਸੇ ਉਸ ਬੁੱਢੀ ਆਰਤੀ ਨੂੰ ਭੇਜ ਰਿਹਾ ਹੈ। ਪੈਦਾ ਤੂੰ ਕੀਤਾ, ਖ਼ੂਨ ਤੇਰਾ ਹੈ, ਸਾਡਾ ਕੋਈ ਹੱਕ ਨਹੀਂ ਬਣਦਾ ਉਸ ਦੀ ਕਮਾਈ 'ਤੇ? ਆਰਤੀ ਨੇ ਜ਼ਰੂਰ ਉਸ 'ਤੇ ਕੋਈ ਟੂਣਾ ਕਰ ਦਿੱਤਾ ਹੈ।
ਅਸੀਂ ਇੱਥੇ ਗਰੀਬੀ ਨਾਲ ਮਰ ਰਹੇ ਹਾਂ ਤੇ ਉਹ ਸਾਡੇ ਮੁੰਡੇ ਦੇ ਪੈਸਿਆਂ ਨਾਲ ਐਸ਼ ਕਰ ਰਹੀ ਹੈ।" ਰਮੇਸ਼ ਪਹਿਲਾਂ ਹੀ ਕਮਜ਼ੋਰ ਦਿਲ ਦਾ ਸੀ ਤੇ ਉੱਤੋਂ ਸੁਨੀਤਾ ਦੇ ਰੋਜ਼-ਰੋਜ਼ ਦੇ ਤਾਅਨੇ। ਉਹ ਵੀ ਸੋਚਣ ਲੱਗਿਆ ਕਿ ਹਾਂ, ਬੇਟੇ ਦੀ ਕਮਾਈ 'ਤੇ ਮਾਂ-ਬਾਪ ਦਾ ਹੱਕ ਤਾਂ ਹੁੰਦਾ ਹੈ। ਪਰ ਉਹ ਇਹ ਭੁੱਲ ਗਿਆ ਸੀ ਕਿ ਉਸਨੇ ਬਾਪ ਹੋਣ ਦਾ ਕਿਹੜਾ ਫ਼ਰਜ਼ ਨਿਭਾਇਆ ਸੀ। ਇੱਕ ਦਿਨ ਰਮੇਸ਼ ਹਿੰਮਤ ਕਰਕੇ ਆਰਤੀ ਦੇ ਕੋਲ ਗਿਆ। ਝਿਜਕਦੇ ਹੋਏ ਬੋਲਿਆ। "ਆਰਤੀ ਭੈਣ, ਉਹ ਰਵੀ ਜੋ ਪੈਸੇ ਭੇਜਦਾ ਹੈ, ਉਸ ਵਿੱਚੋਂ ਕੁਝ ਸਾਨੂੰ ਵੀ ਦੇ ਦਿਆ ਕਰੋ। ਆਖ਼ਿਰ ਅਸੀਂ ਵੀ ਤਾਂ ਉਸਦੇ ਮਾਂ-ਬਾਪ ਹਾਂ, ਬੁਢਾਪੇ ਵਿੱਚ ਕੌਣ ਸਹਾਰਾ ਦੇਵੇਗਾ?" ਇਹ ਸੁਣ ਕੇ ਆਰਤੀ ਸੁੰਨ ਹੋ ਗਈ। ਉਸਨੂੰ ਯਕੀਨ ਨਹੀਂ ਹੋਇਆ ਕਿ ਰਮੇਸ਼ ਅਜਿਹਾ ਕਹਿ ਸਕਦਾ ਹੈ। ਉਸਦਾ ਚਿਹਰਾ ਗੁੱਸੇ ਤੇ ਦੁੱਖ ਨਾਲ ਮੁਰਝਾ ਗਿਆ। ਆਰਤੀ ਨੇ ਕਿਹਾ, "ਰਮੇਸ਼ ਬਾਈ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਕਹਿੰਦੇ ਹੋਏ? ਜਦੋਂ ਉਹ ਬੱਚਾ ਭੁੱਖ ਨਾਲ ਤੜਫਦਾ ਸੀ ਤੇ ਤੇਰੇ ਘਰਵਾਲੀ ਇਸਨੂੰ ਜਾਨਵਰ ਸਮਝਦੀ ਸੀ, ਜਦੋਂ ਉਹ ਬੁਖ਼ਾਰ ਨਾਲ ਠੰਢ ਵਿੱਚ ਕੰਬ ਰਿਹਾ ਸੀ ਤੇ ਤੁਸੀਂ ਉਸਨੂੰ ਮਰਨ ਲਈ ਛੱਡ ਦਿੱਤਾ ਸੀ। ਉਦੋਂ ਤੁਸੀਂ ਮਾਂ-ਬਾਪ ਕਿੱਥੇ ਸੀ? ਮੈਂ ਉਸਨੂੰ ਪਾਲਿਆ, ਆਪਣਾ ਢਿੱਡ ਕੱਟ ਕੇ ਇਸਨੂੰ ਵਧਾਇਆ ਹੈ। ਉਹ ਮੈਨੂੰ ਮਾਂ ਕਹਿੰਦਾ ਹੈ ਤੇ ਆਪਣੀ ਖੁਸ਼ੀ ਨਾਲ ਪੈਸੇ ਭੇਜਦਾ ਹੈ। ਕਿਵੇਂ ਕਹਿ ਦੇਵਾਂ ਕਿ ਉਹ ਤੈਨੂੰ ਪੈਸੇ ਦੇਵੇ? ਹੱਕ ਪਿਆਰ ਦਾ ਹੁੰਦਾ ਹੈ, ਪਾਲਣ ਦਾ ਹੁੰਦਾ ਹੈ, ਖ਼ੂਨ ਦਾ ਨਹੀਂ।" ਆਰਤੀ ਦੀਆਂ ਤਿੱਖੀਆਂ ਤੇ ਕੌੜੀਆਂ ਗੱਲਾਂ ਰਮੇਸ਼ ਨੂੰ ਤੀਰ ਦੇ ਵਾਂਗ ਚੁਭ ਗਈਆਂ ਤੇ ਸੁਨੀਤਾ ਨੇ ਇਸਨੂੰ ਆਪਣੀ ਬੇਇੱਜ਼ਤੀ ਸਮਝਿਆ। ਉਸਨੇ ਪੂਰੇ ਪਿੰਡ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਘਰ-ਘਰ ਜਾ ਕੇ ਰੋਣਾ-ਧੋਣਾ ਸ਼ੁਰੂ ਕਰ ਦਿੱਤਾ ਕਿ ਆਰਤੀ ਨੇ ਉਸਦਾ ਮੁੰਡਾ ਖੋਹ ਲਿਆ, ਉਸਨੂੰ ਮਗਰ ਲਾ ਲਿਆ ਤੇ ਹੁਣ ਉਸਦੀ ਸਾਰੀ ਕਮਾਈ ਖਾ ਰਹੀ ਹੈ। ਉਸਨੇ ਪੰਚਾਇਤ ਬੁਲਾਉਣ ਦੀ ਜ਼ਿੱਦ ਫੜ ਲਈ। ਉਸਦਾ ਇਰਾਦਾ ਰਵੀ ਦੇ ਪੈਸਿਆਂ 'ਤੇ ਕਬਜ਼ਾ ਕਰਨਾ ਸੀ। ਪਿੰਡ ਦੀ ਪੰਚਾਇਤ ਬੁਲਾਈ ਗਈ ਤੇ ਪੂਰਾ ਪਿੰਡ ਤਮਾਸ਼ਾ ਦੇਖਣ ਆਇਆ ਸੀ। ਇੱਕ ਪਾਸੇ ਸੁਨੀਤਾ ਖੜ੍ਹੀ ਸੀ, ਅੱਖਾਂ ਵਿੱਚ ਝੂਠੇ ਹੰਝੂ ਲਈ, ਤੇ ਦੂਜੇ ਪਾਸੇ ਇਕੱਲੀ ਆਰਤੀ, ਸਿਰ ਝੁਕਾਈ ਤੇ ਚਿਹਰੇ 'ਤੇ ਇੱਕ ਅਜੀਬ ਜਿਹੀ ਹਿੰਮਤ ਲਈ। ਰਵੀ ਨੂੰ ਫ਼ੋਨ 'ਤੇ ਸਾਰਾ ਕੁਝ ਦੱਸ ਦਿੱਤਾ ਗਿਆ ਸੀ। ਰਵੀ ਨੇ ਸਰਪੰਚ ਨੂੰ ਆਪਣੀ ਸਾਰੀ ਕਹਾਣੀ ਤੇ ਆਪਣਾ ਫ਼ੈਸਲਾ ਸਾਫ਼-ਸਾਫ਼ ਦੱਸ ਦਿੱਤਾ ਸੀ। ਪੰਚਾਇਤ ਨੇ ਕਾਰਵਾਈ ਸ਼ੁਰੂ ਕੀਤੀ ਤਾਂ ਸੁਨੀਤਾ ਨੇ ਦਰਦ ਭਰੀ ਆਵਾਜ਼ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ, "ਸਰਪੰਚ ਸਾਹਬ, ਰੱਬ ਦੇ ਵਾਸਤੇ ਮੇਰੇ ਨਾਲ ਨਿਆਂ ਕਰੋ। ਇਹ ਰਵੀ ਭਾਵੇਂ ਮੇਰਾ ਮਤਰੇਆ ਮੁੰਡਾ ਹੈ, ਪਰ ਹੈ ਤਾਂ ਮੇਰੇ ਪਤੀ ਦਾ ਹੀ ਖ਼ੂਨ। ਉਸਨੂੰ ਪਾਲ-ਪੋਸ ਕੇ ਵੱਡਾ ਕੀਤਾ, ਜੋ ਹੁਣ ਦਿੱਲੀ ਵਿੱਚ ਲੱਖਾਂ ਕਮਾ ਰਿਹਾ ਤੇ ਸਾਨੂੰ ਭੁੱਲ ਗਿਆ। ਆਰਤੀ ਨੇ ਰਵੀ ਨੂੰ ਅਜਿਹੀ ਪੱਟੀ ਪੜ੍ਹਾਈ ਹੈ ਕਿ ਸਾਡੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦਾ। ਸਾਰੇ ਰੁਪਏ ਇਹੀ ਖਾ ਜਾਂਦੀ ਹੈ। ਅਸੀਂ ਬੁੱਢੇ ਮਾਂ-ਬਾਪ ਕਿੱਥੇ ਜਾਈਏ? ਕਿਸ ਦੇ ਸਹਾਰੇ ਜ਼ਿੰਦਗੀ ਕੱਟੀਏ? ਸਾਡੇ ਨਾਲ ਇਨਸਾਫ਼ ਕਰੋ। ਮੁੰਡੇ 'ਤੇ ਪਹਿਲਾ ਹੱਕ ਮਾਂ-ਬਾਪ ਦਾ ਹੁੰਦਾ ਹੈ।" ਫਿਰ ਆਰਤੀ ਦੀ ਵਾਰੀ ਆਈ। ਸ਼ੁਰੂ ਵਿੱਚ ਉਸਦੀ ਆਵਾਜ਼ ਘੱਟ ਸੀ, ਪਰ ਫਿਰ ਉਸਦੇ ਵਿੱਚ ਹਿੰਮਤ ਆ ਗਈ।
ਉਸਨੇ ਕਿਹਾ, "ਸਰਪੰਚ ਸਾਹਿਬ ਅਤੇ ਮੇਰੇ ਪਿੰਡ ਦੇ ਭੈਣ-ਭਰਾਵੋ, ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਸਾਰਿਆਂ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਹੈ ਕਿ ਰਵੀ ਦਾ ਬਚਪਨ ਕਿਵੇਂ ਗੁਜ਼ਰਿਆ ਹੈ। ਕਿਵੇਂ ਉਸਦੀ ਮਤਰੇਈ ਮਾਂ ਨੇ ਉਸਨੂੰ ਭੁੱਖਾ ਰੱਖਿਆ, ਕੁੱਟਿਆ, ਜ਼ਲੀਲ ਕੀਤਾ। ਜਦੋਂ ਉਹ ਠੰਢ ਅਤੇ ਬੁਖ਼ਾਰ ਨਾਲ ਮਰ ਰਿਹਾ ਸੀ ਤਾਂ ਇਹੀ ਮਾਂ-ਬਾਪ ਉਸਨੂੰ ਘਰ ਦੇ ਬਾਹਰ ਕੰਮ ਕਰਵਾ ਰਹੇ ਸੀ। ਉਦੋਂ ਮੈਂ ਉਸਨੂੰ ਆਪਣੇ ਘਰ ਲਿਆਈ ਸੀ। ਮੈਂ ਆਪਣੀ ਰੋਟੀ ਵਿੱਚੋਂ ਹਿੱਸਾ ਦੇ ਕੇ ਇਸਨੂੰ ਪਾਲਿਆ, ਰਾਤਾਂ ਨੂੰ ਜਾਗ ਕੇ ਇਸਦੀ ਸੇਵਾ ਕੀਤੀ, ਇਸਨੂੰ ਪੜ੍ਹਾਇਆ-ਲਿਖਾਇਆ। ਮੈਂ ਇਸਨੂੰ ਜਨਮ ਨਹੀਂ ਦਿੱਤਾ, ਪਰ ਇਸਨੂੰ ਮੈਂ ਮਾਂ ਬਣ ਕੇ ਪਾਲਿਆ ਹੈ। ਉਹ ਹੁਣ ਜੋ ਆਪਣੀ ਮਿਹਨਤ ਨਾਲ ਕਮਾ ਰਿਹਾ ਹੈ ਤੇ ਜੋ ਅੱਜ ਮੈਨੂੰ ਉਹ ਸਹਾਰਾ ਦੇਣਾ ਚਾਹੁੰਦਾ ਹੈ ਤਾਂ ਇਸ ਵਿੱਚ ਕੀ ਬੁਰਾਈ ਹੈ? ਇਹ ਦੱਸੋ, ਪਾਲਣ ਵਾਲੇ ਦਾ, ਪਿਆਰ ਦੇਣ ਵਾਲੇ ਦਾ ਕੋਈ ਹੱਕ ਨਹੀਂ ਹੁੰਦਾ? ਸਿਰਫ਼ ਜਨਮ ਦੇ ਕੇ ਰਾਹ 'ਤੇ ਛੱਡਣ ਵਾਲਿਆਂ ਦਾ ਹੁੰਦਾ?" ਆਰਤੀ ਦੀਆਂ ਦਰਦ ਭਰੀਆਂ ਸੱਚੀਆਂ ਗੱਲਾਂ ਨੇ ਉੱਥੇ ਬੈਠੇ ਹਰ ਆਦਮੀ ਦੇ ਦਿਲ ਨੂੰ ਛੂਹ ਲਿਆ। ਪਿੰਡ ਦੇ ਕਈ ਬਜ਼ੁਰਗਾਂ ਨੇ ਅੱਗੇ ਆ ਕੇ ਗਵਾਹੀ ਦਿੱਤੀ ਕਿ ਆਰਤੀ ਸਾਰਾ ਕੁਝ ਠੀਕ ਕਹਿ ਰਹੀ ਹੈ। ਉਹਨਾਂ ਨੇ ਖ਼ੁਦ ਸੁਨੀਤਾ ਨੂੰ ਰਵੀ 'ਤੇ ਜ਼ੁਲਮ ਕਰਦੇ ਹੋਏ ਦੇਖਿਆ ਹੈ। ਆਰਤੀ ਨੇ ਹੀ ਉਸਨੂੰ ਮਾਂ ਦੇ ਵਾਂਗ ਪਾਲਿਆ ਹੈ। ਸਰਪੰਚ ਨੇ ਦੱਸਿਆ ਕਿ ਰਵੀ ਨੇ ਫ਼ੋਨ 'ਤੇ ਸਾਫ਼ ਕਿਹਾ ਹੈ ਕਿ ਮੇਰੀ ਇੱਕ ਹੀ ਮਾਂ ਹੈ, ਆਰਤੀ ਮਾਂ। ਉਹਨਾਂ ਨੇ ਮੈਨੂੰ ਦੁਬਾਰਾ ਜ਼ਿੰਦਗੀ ਦਿੱਤੀ ਹੈ। ਮੇਰੀ ਕਮਾਈ 'ਤੇ ਸਿਰਫ਼ ਤੇ ਸਿਰਫ਼ ਉਹਨਾਂ ਦਾ ਹੱਕ ਹੈ। ਜਿਨ੍ਹਾਂ ਨੇ ਮੇਰਾ ਬਚਪਨ ਖੋਹ ਲਿਆ, ਉਹਨਾਂ ਨੂੰ ਮੈਂ ਇੱਕ ਫੁੱਟੀ ਕੌੜੀ ਵੀ ਨਹੀਂ ਦੇਵਾਂਗਾ। ਪੰਚਾਇਤ ਨੇ ਆਪਸ ਵਿੱਚ ਗੱਲਬਾਤ ਕੀਤੀ ਤੇ ਅੰਤ ਵਿੱਚ ਸਰਪੰਚ ਨੇ ਫ਼ੈਸਲਾ ਸੁਣਾਇਆ ਤੇ ਕਿਹਾ, "ਇਹ ਸੱਚ ਹੈ ਕਿ ਰਵੀ ਰਮੇਸ਼ ਦਾ ਪੁੱਤਰ ਹੈ, ਪਰ ਮਾਂ-ਬਾਪ ਹੋਣ ਦਾ ਮਤਲਬ ਸਿਰਫ਼ ਪੈਦਾ ਕਰਨਾ ਹੀ ਨਹੀਂ ਹੁੰਦਾ, ਪਾਲਣਾ-ਪੋਸ਼ਣਾ, ਪਿਆਰ ਦੇਣਾ ਤੇ ਰੱਖਿਆ ਕਰਨਾ ਵੀ ਹੁੰਦਾ ਹੈ। ਰਮੇਸ਼ ਅਤੇ ਸੁਨੀਤਾ ਇਹ ਫ਼ਰਜ਼ ਨਿਭਾਉਣ ਵਿੱਚ ਪੂਰੀ ਤਰ੍ਹਾਂ ਫੇਲ੍ਹ ਹੋਏ ਹਨ। ਉਹਨਾਂ ਨੇ ਰਵੀ ਨੂੰ ਦੁੱਖ ਅਤੇ ਤਕਲੀਫ਼ ਤੋਂ ਇਲਾਵਾ ਕੁਝ ਨਹੀਂ ਦਿੱਤਾ ਤੇ ਦੂਜੇ ਪਾਸੇ ਆਰਤੀ ਨੇ ਬਿਨਾਂ ਕਿਸੇ ਖ਼ੂਨ ਦੇ ਰਿਸ਼ਤੇ ਦੇ ਰਵੀ ਨੂੰ ਨਾ ਸਿਰਫ਼ ਪਾਲਿਆ, ਬਲਕਿ ਉਸਨੂੰ ਮਾਂ ਤੋਂ ਵੀ ਵੱਧ ਪਿਆਰ ਦਿੱਤਾ। ਰਵੀ ਹੁਣ ਸਮਝਦਾਰ ਹੈ ਤੇ ਆਪਣੀ ਕਮਾਈ ਦਾ ਫ਼ੈਸਲਾ ਆਪ ਕਰ ਸਕਦਾ ਹੈ। ਪੰਚਾਇਤ ਦਾ ਇਹੀ ਫ਼ੈਸਲਾ ਹੈ ਕਿ ਰਵੀ ਆਪਣੀ ਕਮਾਈ ਜਿਸ ਨੂੰ ਦੇਣਾ ਚਾਹੁੰਦਾ ਹੈ, ਉਹ ਦੇ ਸਕਦਾ ਹੈ। ਆਰਤੀ ਦਾ ਰਵੀ 'ਤੇ ਦਿਲ ਅਤੇ ਭਾਵਨਾਵਾਂ ਦਾ ਹੱਕ ਸੁਨੀਤਾ ਅਤੇ ਰਮੇਸ਼ ਤੋਂ ਕਿਤੇ ਜ਼ਿਆਦਾ ਹੈ। ਰਮੇਸ਼ ਅਤੇ ਸੁਨੀਤਾ ਰਵੀ ਦੀ ਕਮਾਈ 'ਤੇ ਕੋਈ ਦਾਅਵਾ ਨਹੀਂ ਕਰ ਸਕਦੇ।" ਪੰਚਾਇਤ ਦਾ ਫ਼ੈਸਲਾ ਸੁਣ ਕੇ ਸੁਨੀਤਾ ਦਾ ਚਿਹਰਾ ਉੱਤਰ ਗਿਆ। ਭਰੀ ਪੰਚਾਇਤ ਵਿੱਚ ਉਸਦੀ ਬੇਇੱਜ਼ਤੀ ਹੋ ਗਈ। ਰਮੇਸ਼ ਵੀ ਸ਼ਰਮ ਦੇ ਮਾਰੇ ਸਿਰ ਉੱਪਰ ਨਾ ਚੁੱਕ ਸਕਿਆ। ਆਰਤੀ ਦੀਆਂ ਅੱਖਾਂ ਵਿੱਚ ਖ਼ੁਸ਼ੀ ਅਤੇ ਸ਼ੁਕਰਾਨੇ ਦੇ ਹੰਝੂ ਸਨ।
ਅੱਜ ਉਸ ਦੇ ਪਿਆਰ ਅਤੇ ਤਿਆਗ ਦੀ ਜਿੱਤ ਸੀ। ਮਹੀਨਿਆਂ ਬਾਅਦ ਰਵੀ ਪਿੰਡ ਵਾਪਸ ਆਇਆ। ਆਉਂਦੇ ਹੀ ਉਸਨੇ ਮਾਂ ਦੇ ਪੈਰ ਛੂਹੇ ਅਤੇ ਪਿੰਡ ਵਿੱਚ ਰਹਿ ਕੇ ਰਵੀ ਨੇ ਸਭ ਤੋਂ ਪਹਿਲਾਂ ਮਾਂ ਦੇ ਲਈ ਇੱਕ ਪੱਕਾ ਛੋਟਾ ਜਿਹਾ ਘਰ ਬਣਾਉਣਾ ਸ਼ੁਰੂ ਕੀਤਾ। ਉਹ ਰਮੇਸ਼ ਨੂੰ ਵੀ ਮਿਲਿਆ, ਬੱਸ ਨਾਮ ਦੇ ਲਈ। ਸੁਨੀਤਾ ਨੇ ਬਹੁਤ ਕੋਸ਼ਿਸ਼ ਕੀਤੀ ਉਸਨੂੰ ਮਿਲਣ ਦੀ ਤੇ ਮਾਫ਼ੀ ਮੰਗਣ ਦੀ, ਪਰ ਰਵੀ ਨੇ ਸਾਫ਼ ਮਨ੍ਹਾ ਕਰ ਦਿੱਤਾ। ਹੁਣ ਆਰਤੀ ਨੂੰ ਰਵੀ ਦੇ ਵਿਆਹ ਦੀ ਚਿੰਤਾ ਹੋਣ ਲੱਗੀ। ਉਸਨੇ ਇੱਕ ਦਿਨ ਪਿਆਰ ਨਾਲ ਕਿਹਾ, "ਪੁੱਤ, ਹੁਣ ਤੂੰ ਕਮਾਉਣ ਲੱਗ ਗਿਆ ਹੈਂ, ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ ਹੈਂ। ਮੇਰਾ ਦਿਲ ਚਾਹੁੰਦਾ ਹੈ ਕਿ ਤੂੰ ਆਪਣਾ ਘਰ ਵਸਾ ਲਵੇਂ। ਬਹੂ ਆ ਜਾਵੇਗੀ ਤਾਂ ਘਰ ਵਿੱਚ ਰੌਣਕ ਹੋ ਜਾਵੇਗੀ।" ਰਵੀ ਨੇ ਮੁਸਕਰਾਉਂਦੇ ਹੋਏ ਕਿਹਾ, "ਮਾਂ, ਜਿਵੇਂ ਤੁਸੀਂ ਕਹੋਗੇ, ਉਵੇਂ ਹੀ ਹੋਵੇਗਾ। ਤੁਸੀਂ ਜਿਸ ਕੁੜੀ ਨਾਲ ਮੇਰਾ ਵਿਆਹ ਕਰੋਗੇ, ਮੇਰੀ ਹਾਂ ਹੋਵੇਗੀ।" ਫਿਰ ਆਰਤੀ ਨੇ ਨਾਲ ਦੀ ਪਿੰਡ ਵਿੱਚੋਂ ਇੱਕ ਵਧੀਆ ਪੜ੍ਹੀ-ਲਿਖੀ ਕੁੜੀ ਨੂੰ ਰਵੀ ਦੇ ਲਈ ਪਸੰਦ ਕੀਤਾ। ਜਲਦ ਹੀ ਰਵੀ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਦੀਆਂ ਸਾਰੀਆਂ ਰਸਮਾਂ ਆਰਤੀ ਨੇ ਇੱਕ ਮਾਂ ਦੇ ਵਾਂਗ ਨਿਭਾਈਆਂ। ਪੂਰਾ ਪਿੰਡ ਇਸ ਖੁਸ਼ੀ ਵਿੱਚ ਸ਼ਾਮਲ ਹੋਇਆ। ਰਮੇਸ਼ ਵੀ ਆਇਆ ਸੀ, ਚੁੱਪਚਾਪ ਇੱਕ ਕੋਨੇ ਵਿੱਚ ਖੜ੍ਹਾ ਰਿਹਾ। ਵਿਆਹ ਤੋਂ ਬਾਅਦ ਉਹ ਆਪਣੀ ਪਤਨੀ ਨੂੰ ਲੈ ਕੇ ਦਿੱਲੀ ਚਲਾ ਗਿਆ, ਪਰ ਉਸਨੇ ਆਰਤੀ ਨੂੰ ਪਿੰਡ ਵਿੱਚ ਇਕੱਲੀ ਨਹੀਂ ਛੱਡਿਆ। ਉਸਦੀ ਦੇਖਭਾਲ ਲਈ ਔਰਤ ਰੱਖ ਲਈ। ਆਪ ਵੀ ਹਰ ਮਹੀਨੇ ਪਿੰਡ ਆਉਣ ਲੱਗਿਆ। ਸਮਾਂ ਬੀਤਦਾ ਗਿਆ। ਫਿਰ ਉਹਨਾਂ ਦੇ ਘਰ ਦੋ ਬੱਚਿਆਂ ਨੇ ਜਨਮ ਲਿਆ। ਆਰਤੀ ਦਾ ਵਿਹੜਾ, ਜਿਹੜਾ ਕਿਸੇ ਟਾਈਮ ਸੁੰਨਾ ਸੀ, ਹੁਣ ਬੱਚਿਆਂ ਦੀਆਂ ਖੁਸ਼ੀਆਂ ਨਾਲ ਭਰਿਆ ਪਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇੱਕ ਮਾਂ ਜਿਸਨੇ ਜਨਮ ਨਾ ਦੇ ਕੇ ਵੀ ਬੱਚੇ ਨੂੰ ਆਪਣੇ ਬੱਚਿਆਂ ਵਾਂਗ ਪਾਲਿਆ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਆਪਣੇ ਕੀਮਤੀ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
5000 ਪੱਤੀ ਜਿਹੜੀ ਬੋਲੀ ਸੀ ਹਨਾ, ਆਪਣੇ ਤਾਂ 5 620 ਮਿਲ ਰਿਹਾ।